ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਬਹੁਤ ਵਧੀਆ। ਤੇ ਅੱਜ ਆਪਾਂ ਬਣਾਵਾਂਗੇ ਟ੍ਰੈਂਡਿੰਗ ਨੈਕ, ਤੇ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਚੱਲ ਰਿਹਾ ਹੈ ਨੈਕ। ਤੇ ਆਪਾਂ ਕੱਟ ਵਰਕ ਬਣਾਉਣੇ ਆ ਗੋਲ ਨੈਕ ਦੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲੇ ਮੈਂ ਕਹਿਣਾ ਚਾਹੁੰਦੀ ਹਾਂ, ਜਿਸ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਦਬਾਓ, ਜੋ ਮੇਰੀ ਆਉਣ ਵਾਲੀ ਨੋਟੀਫਿਕੇਸ਼ਨ ਵੀਡੀਓ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮੇਰੀ ਮਿਲ ਸਕੇ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਦੱਸਿਓ ਤੁਹਾਨੂੰ ਕਿੱਦਾਂ ਲੱਗੀ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਪੇਸਟਿੰਗ ਪੇਪਰ। ਇਹ ਮੈਂ ਬੁਕਰਮ ਦਾ ਲਿਆ ਹੋਇਆ ਪੀਸ, ਇਹ ਤੁਹਾਨੂੰ ਮਾਰਕੀਟ 'ਚ ਅਰਾਮ ਨਾਲ ਮਿਲ ਜਾਏਗਾ। ਤੇ ਠੀਕ ਹੈ ਜੀ, ਇਹ ਮੀਟਰ 'ਚ ਆਉਂਦੇ ਆ, ਜਿੰਨੇ ਮਰਜ਼ੀ ਤੁਸੀਂ ਮੀਟਰ 'ਚ, ਅੱਧਾ ਮੀਟਰ 'ਚ ਕਟਾ ਸਕਦੇ ਹੋ। ਤੇ ਆਹ ਮਿਲ ਜਾਂਦੇ ਆ। ਤੇ ਇਹਦੇ ਨਾਲ ਦੂਜੇ ਵੀ ਵਧੀਆ 'ਚ ਮਿਲ ਜਾਂਦੇ, ਪੇਸਟਿੰਗ ਵਾਲੇ ਵੀ ਮਿਲ ਜਾਂਦੇ, ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਆਹ ਮੈਂ ਲਿਆ ਹੋਇਆ ਚੌੜਾਈ 'ਚ, ਠੀਕ ਹੈ, 7 ਇੰਚ, 6.75 ਇੰਚ ਹੈ। ਤੇ ਤੁਸੀਂ 7 ਤੋਂ 7.5 ਇੰਚ ਲੈਣਾ, ਆਪਣੇ ਨੈਕ ਦੀ ਚੌੜਾਈ ਦੇ ਹਿਸਾਬ ਨਾਲ ਲੈ ਲੈਣਾ। ਮੇਰੇ ਕੋਲ ਇੰਨਾ ਹੀ ਪੀਸ ਬਚਿਆ ਸੀ ਇਸ ਟਾਈਮ, ਤੇ ਮੈਂ ਇਹਨੂੰ ਹੀ ਮਤਲਬ ਇਹਦੇ ਤੇ ਹੀ ਬਣਾਵਾਂਗੀ। ਤੇ ਉਸ ਤੋਂ ਬਾਅਦ 7 ਇੰਚ ਇਹਦੀ ਲੰਬਾਈ ਲੈ ਲਈ ਤੇ ਇੱਥੋਂ, ਸੌਰੀ, ਚੌੜਾਈ 7 ਇੰਚ ਲੈ ਲਈ। ਤਾਂ ਇੱਥੋਂ ਆਪਾਂ ਲੰਬਾਈ ਮੈਂ ਲਈ ਆ 8 ਇੰਚ। ਠੀਕ ਹੈ ਜੀ, ਤੁਸੀਂ ਜਿੰਨਾ ਵੀ ਲੰਬਾਈ 'ਚ ਬਣਾਉਣਾ ਉਹਦੇ ਹਿਸਾਬ ਨਾਲ ਲੈ ਲੈਣਾ। ਜੇ 5 ਇੰਚ ਬਣਾਉਣਾ, 1 ਇੰਚ ਐਕਸਟਰਾ ਲੈਣਾ, ਜੇ 6 ਇੰਚ ਬਣਾਉਣਾ, 7 ਇੰਚ ਐਕਸਟਰਾ ਲੈਣਾ। ਠੀਕ ਹੈ ਜੀ, ਤੇ ਮੈਂ 8 ਇੰਚ ਲਿਆ, ਮੈਂ ਇਹਦੀ ਐਕਸਟਰਾ ਕਟਿੰਗ ਕਰ ਦਾਂਗੀ। ਮੇਰੇ ਕੋਲ ਇਹ ਪੀਸ 'ਚ ਬਚਿਆ ਸੀ, ਇਸ ਲਈ ਮੈਂ ਪੂਰਾ ਹੀ ਲੈ ਲਿਆ, ਇਹਦੀ ਮੈਂ ਬਾਅਦ 'ਚ ਕਟਿੰਗ ਕਰਾਂਗੀ। ਤੇ ਮੈਂ 6.5 ਇੰਚ ਨੈਕ ਤਿਆਰ ਰੱਖਾਂਗੀ, 7 ਇੰਚ ਲਵਾਂਗੀ ਮੈਂ। ਠੀਕ ਹੈ ਜੀ, 7, 7.5 ਇੰਚ ਲੈ ਲੈਣਾ। ਉਸ ਤੋਂ ਬਾਅਦ ਇੱਕ ਮੈਂ ਛੋਟਾ ਜਿਹਾ ਪੀਸ ਲਿਆ, ਇਹ ਹੈਗਾ ਇਹਦੀ 1.5 1.5 ਇੰਚ ਦੋਨੋਂ ਪਾਸਾਂ ਚੋਂ, ਦੋਨੋਂ ਸਾਈਡਾਂ ਤੋਂ 1.5 1.5 ਇੰਚ ਦੇ ਹੈਗੇ ਆ। ਉਹ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਕਰ ਦੇਣਾ ਫੋਲਡ। ਫੋਲਡ ਕਰਨ ਤੋਂ ਬਾਅਦ ਇੱਥੇ ਆਪਾਂ ਇਹਦੀ ਗੁਲਾਈ ਦੇ ਦੇਣੀ ਹੈ। ਗੁਲਾਈ 'ਚ ਕੱਟਣ ਤੋਂ ਬਾਅਦ ਆਪਾਂ ਆ ਦੇਖੋ ਇੱਦਾਂ ਗੁਲਾਈ 'ਚ ਕਟਿੰਗ ਕਰ ਲੈਣਾ। ਕੱਟਣ ਤੋਂ ਬਾਅਦ ਇਹਦੇ ਆਪਾਂ ਕੱਟ ਵਰਕ ਤਿਆਰ ਕਰਾਂਗੇ। ਠੀਕ ਹੈ ਜੀ, ਇਹ ਮੈਂ ਸੈਂਪਲ 'ਚ ਤਿਆਰ ਮਤਲਬ ਕੀਤਾ ਹੋਇਆ, ਇਹ ਆਪਾਂ ਰੱਖ ਕੇ ਬੁਕਰਮ ਦੇ ਉੱਪਰ ਇਹਦੇ ਆਪਾਂ ਕੱਟ ਵਰਕ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਬੁਕਰਮ ਨੂੰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਇਹਨੂੰ ਸੈੱਟ ਕਰ ਲੈਣਾ, ਇਹਦਾ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਮੈਂ ਇਹਦਾ 2.5 ਇੰਚ ਤਿਆਰ ਰੱਖਾਂਗੀ, ਠੀਕ ਹੈ ਜੀ। ਤਾਂ ਮੈਂ 2.75 ਇੰਚ ਲੈ ਰਹੀ ਹਾਂ ਇੱਥੋਂ ਤੇ ਲੰਬਾਈ ਮੈਂ ਇਹਦੀ 6.5 ਤਿਆਰ ਰੱਖਾਂਗੀ, 6.5 ਤੇ ਨਿਸ਼ਾਨੀ ਲਗਾਵਾਂਗੀ। ਉਸ ਤੋਂ ਬਾਅਦ ਹਾਫ ਇੰਚ ਐਕਸਟਰਾ ਲਵਾਂਗੀ, ਯਾਨੀ ਕਿ 7 ਇੰਚ ਲੈ ਲਾਂਗੀ, ਠੀਕ ਹੈ ਜੀ। ਇੱਥੋਂ ਆਪਾਂ ਪੂਰਾ ਲੈ ਲੈਣਾ ਤੇ ਜੇ ਤੁਹਾਡੇ ਕੋਲ ਜ਼ਿਆਦਾ ਹੈ ਪੇਸਟਿੰਗ, ਜਿੱਦਾਂ ਤੁਸੀਂ ਬੁਕਰਮ ਤੇ ਲੈਣਾ, ਉਹ ਤੁਸੀਂ ਜ਼ਿਆਦਾ ਹੀ ਲੈਣਾ ਚੌੜਾਈ 'ਚ, ਠੀਕ ਹੈ ਜੀ। ਇੱਥੇ ਆਪਾਂ 7 ਇੰਚ ਤੇ ਮੈਂ ਨਿਸ਼ਾਨੀ ਲਗਾ ਲਈ। ਇੱਥੋਂ ਵੀ ਆਪਾਂ 2.75 ਤੇ ਨਿਸ਼ਾਨੀ ਲਗਾ ਲੈਣੀ ਆ। ਇੱਥੇ ਆਪਾਂ ਇੱਕ ਸਿੱਧੀ ਇੱਕ ਲਾਈਨ ਬਣਾ ਦੇਣੀ ਆ, ਠੀਕ ਹੈ ਜੀ। ਸਿੱਧੀ ਲਾਈਨ ਬਣਾਉਣ ਤੋਂ ਬਾਅਦ ਇੱਥੇ ਆਪਾਂ ਇਹਦੀ ਗੁਲਾਈ ਦੇ ਦੇਣੀ ਆ। ਇਦਾਂ ਕਰਕੇ ਆਪਾਂ ਇਹਦੀ ਗੁਲਾਈ ਦੇਤੀ। ਇੱਥੋਂ ਆਪਾਂ ਗੁਲਾਈ 'ਚ ਕਟਿੰਗ ਕਰ ਦਾਂਗੇ ਪਹਿਲੇ, ਨਹੀਂ ਸੌਰੀ, ਇਹਦੀ ਗੁਲਾਈ ਦੇ ਦੇਣੀ ਆ। ਗੁਲਾਈ ਕਰਨ ਤੋਂ ਬਾਅਦ ਆਪਾਂ ਸਾਈਡ ਤੋਂ ਕਟਿੰਗ ਕਰ ਦਾਂਗੇ। ਜਿੰਨਾ ਇਹ ਮਾਰਜਨ ਬਚਿਆ ਇੰਨੀ ਇੱਥੋਂ ਵੀ ਆਪਾਂ ਗੁਲਾਈ ਦੇ ਕੇ, ਠੀਕ ਹੈ ਜੀ, ਨੀਚੇ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਆ ਮੈਂ ਗੁਲਾਈ 'ਚ ਕਟਿੰਗ ਕਰਤੀ ਆ। ਉਸ ਤੋਂ ਬਾਅਦ ਕੀ ਕਰਨਾ, ਇੱਥੋਂ ਆਪਾਂ ਸ਼ੁਰੂ ਕਰਾਂਗੇ ਕੱਟ ਵਰਕ। ਇੱਥੋਂ ਆਪਾਂ ਹਾਫ ਲਵਾਂਗੇ ਕਿਉਂਕਿ ਦੋਨਾਂ ਸਾਈਡਾਂ ਤੋਂ ਹਾਫ ਹਾਫ ਇੰਚ ਹੋ ਜਾਣਾ ਬਰਾਬਰ, ਠੀਕ ਹੈ ਜੀ। ਇੱਥੋਂ ਆਪਾਂ ਹਾਫ ਇਹਨੂੰ ਮਤਲਬ ਫੋਲਡ ਕਰਕੇ ਤੇ ਹਾਫ ਇੰਚ ਦਾ ਕਰਤਾ। ਤੁਸੀਂ ਜੇ ਜ਼ਿਆਦਾ ਵੱਡੇ ਕੱਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਿਆਦਾ ਲੈ ਲੈਣਾ ਉੱਪਰੋਂ। ਤੇ ਇਹਨੂੰ ਵੀ ਆਪਾਂ, ਮੈਂ 1.5 ਇੰਚ ਕੀਤਾ, ਤੁਸੀਂ 2-2.5 ਇੰਚ ਦਾ ਵੀ ਕੱਟ ਵਰਕ ਪਾ ਸਕਦੇ ਹੋ। ਤੇ ਮੈਂ ਛੋਟੇ ਛੋਟੇ ਕੱਟ ਪਾਵਾਂਗੀ। ਉਹ ਤੋਂ ਬਾਅਦ ਆਪਾਂ ਆ ਦੇਖੋ, ਜਿੰਨੇ ਇੱਥੋਂ ਕੱਟ ਪਾਏ ਆ ਨਾ, ਇੰਨੇ ਆਪਾਂ ਇੱਥੋਂ ਨਿਸ਼ਾਨੀ ਲਗਾ ਕੇ ਬਰਾਬਰ ਕੱਟ ਪਾਵਾਂਗੇ। ਉਹ ਤੋਂ ਬਾਅਦ ਇਦਾਂ ਗੋਲਾਈ 'ਚ ਰੱਖਦੇ ਆ।
ਠੀਕ ਹੈ ਜੀ, ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਮੈਂ ਸਾਰੇ ਕੱਟ ਵਰਕ ਦੀ ਨਿਸ਼ਾਨੀ ਲਗਾਤੀ ਆ। ਉਸ ਤੋਂ ਬਾਅਦ ਇੱਥੋਂ ਮੈਂ ਥੋੜਾ ਜਿਹਾ ਇਦਾਂ ਕਰਾਂਗੀ। ਕਿਉਂਕਿ ਆਹ ਵਾਲਾ ਉੱਪਰ ਤੀਰੇ ਚ ਆਏਗਾ। ਇੱਥੋਂ ਆਪਾਂ ਕਰ ਦਾਂਗੇ ਕਟਿੰਗ। ਆਹ ਦੇਖ ਲਓ, ਦੇਖ ਸਕਦੇ ਹੋ ਤੁਸੀਂ, ਮੇਰੇ ਕੱਟ ਵਰਕ ਨੈਕ ਕਿੰਨਾ ਵਧੀਆ ਕਟਿੰਗ ਹੋਇਆ। ਉਸ ਤੋਂ ਬਾਅਦ ਆਪਾਂ ਕੱਪੜਾ ਲਵਾਂਗੇ। ਠੀਕ ਹੈ ਜੀ, ਇਹਨੂੰ ਆਪਾਂ ਕੱਪੜੇ ਨਾਲ ਅਟੈਚ ਕਰਾਂਗੇ। ਹਾਫ ਹਾਫ ਇੰਚ ਦਾ ਮਾਰਜਨ ਛੱਡ ਕੇ ਆਪਾਂ ਬਾਕੀ ਐਕਸਟਰਾ ਕੱਪੜਾ ਕਟਿੰਗ ਕਰ ਦੇਣਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਮਸ਼ੀਨ ਤੇ ਨਾਲ ਸਟਿਚਿੰਗ ਕਰਾਂਗੇ ਇਹਦੇ ਨਾਲ ਨਾਲ ਇਹਦੇ ਉੱਪਰ ਉੱਪਰ। ਜੇ ਤੁਹਾਡਾ ਪੇਸਟਿੰਗ ਵਾਲਾ ਵਾ, ਫਿਰ ਤੁਹਾਨੂੰ ਇੱਥੇ ਸੀਨ ਲਗਾਉਣ ਦੀ ਲੋੜ ਨਹੀਂ ਹੈਗੀ। ਮੇਰਾ ਵਿਦਆਊਟ ਪੇਸਟਿੰਗ ਆ, ਇਸ ਲਈ ਮੈਨੂੰ ਇਹਦੇ ਉੱਪਰ ਸੀਨ ਲਗਾਉਣੀ ਪੈਣੀ ਆ। ਤੇ ਚਲੋ ਸੀਨ ਲਗਾਉਂਦੇ ਆ। ਪਹਿਲਾਂ ਮੈਂ ਸਾਈਡ ਤੇ ਕੱਚੀ ਸੀਨ ਲਗਾ ਲਾਂਗੀ। ਠੀਕ ਹੈ ਜੀ, ਮੈਂ ਸਾਈਡ ਤੋਂ ਕੱਪੜਾ ਫੋਲਡ ਕਰਤਾ। ਉਸ ਤੋਂ ਬਾਅਦ ਇਹਦੇ ਉੱਪਰ ਉੱਪਰ ਕਿਨਾਰੇ ਤੇ ਸੀਨ ਲਗਾਣੀ ਹੈ ਬੁਕਰਮ ਦੇ ਗਲੇ ਤੇ।
ਠੀਕ ਹੈ ਜੀ, ਇਹਦੇ ਮੈਂ ਨਾਲ ਨਾਲ ਸੀਨ ਲਗਾਤੀ ਹੈ। ਉਸ ਤੋਂ ਬਾਅਦ ਆਪਾਂ ਸ਼ਰਟ ਦਾ ਪੀਸ ਲਵਾਂਗੇ ਤੇ ਉਹਦੇ ਨਾਲ ਆਪਾਂ ਅਟੈਚ ਕਰਾਂਗੇ। ਤੇ ਇਹ ਲਿਆ ਮੈਂ ਸ਼ਰਟ ਦਾ ਫਰੰਟ ਸਾਈਡ ਪੀਸ, ਤਾਂ ਆਪਾਂ ਨੈਕ ਜੋੜਾਂਗੇ ਇਹਦੇ ਨਾਲ। ਇਹਦਾ ਪਹਿਲਾਂ ਆਪਾਂ ਸੈਂਟਰ ਕਰ ਲੈਣਾ। ਮੈਂ ਫੋਲਡ ਕਰਕੇ ਇਹਦਾ ਸੈਂਟਰ ਕਰ ਲਿਆ ਮੈਂ ਪ੍ਰੈਸ ਨਾਲ, ਤੇ ਤੁਸੀਂ ਵੀ ਫੋਲਡ ਕਰਕੇ ਇਹਦਾ ਸੈਂਟਰ ਕਰ ਲੈਣਾ। ਸੈਂਟਰ ਕਰਨਾ ਬਹੁਤ ਜ਼ਰੂਰੀ ਹੈ। ਤੇ ਆਹ ਦੇਖਿਆ, ਮੈਂ ਚੋਕ ਨਾਲ ਨਿਸ਼ਾਨੀ ਲਗਾ ਰਹੀ ਹਾਂ, ਤਾਂ ਮੈਂ ਪ੍ਰੈਸ ਨਾਲ ਵੀ ਸੈਂਟਰ ਕਰ ਲਿਆ ਸੀ। ਉਹ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰਾਂਗੇ। ਠੀਕ ਹੈ ਜੀ, ਸਿੱਧਾ ਕਰਤਾ। ਇੱਥੇ ਆਪਾਂ ਨੈਕ ਰੱਖਾਂਗੇ। ਜਿੱਦਾਂ ਆਪਾਂ ਨਾਰਮਲ ਨੈਕ, ਸਿੰਪਲ ਨੈਕ ਤਿਆਰ ਕਰਦੇ ਹਾਂ, ਉੱਦਾਂ ਹੀ ਆਪਾਂ ਇਹਦਾ ਵੀ, ਨੈਕ ਦਾ ਵੀ ਆਪਾਂ ਸੈਂਟਰ ਕਰ ਲੈਣਾ। ਠੀਕ ਹੈ ਜੀ, ਨੈਕ ਨੂੰ ਬਰਾਬਰ ਕਰਕੇ ਤੇ ਇਹਦਾ ਵੀ ਆਪਾਂ ਸੈਂਟਰ ਕਰਕੇ ਸੈਂਟਰ 'ਚ ਨਿਸ਼ਾਨੀ ਲਗਾ ਲੈਣੀ ਹੈ। ਤੇ ਉਸ ਤੋਂ ਬਾਅਦ ਆਪਾਂ ਸ਼ਰਟ ਨਾਲ ਅਟੈਚ ਕਰ ਦਾਂਗੇ। ਇਹਦਾ ਸੈਂਟਰ ਕਰਕੇ, ਜਿੱਥੇ ਸੈਂਟਰ ਕੀਤਾ ਹੈ ਸ਼ਰਟ ਦਾ, ਉਹਦੇ ਨਾਲ ਅਟੈਚ ਕਰ ਦਾਂਗੇ। ਤੇ ਮੈਂ ਪਿੰਨਾਂ ਲਗਾ ਰਹੀ ਹਾਂ, ਤੇ ਮੈਂ ਤਿੰਨੇ ਸਾਈਡ ਤੇ ਪਿੰਨਾਂ ਲਗਾ ਲਾਂਗੀ, ਦੂਜੇ ਸਾਈਡ ਤੇ ਵੀ, ਔਰ ਇੱਕ ਪਿੰਨ ਥੱਲੇ ਸੈਂਟਰ ਕੀਤਾ ਹੋਇਆ ਉੱਥੇ ਲਗਾਵਾਂਗੀ, ਤਾਂ ਕਿ ਨੈਕ ਨਾ ਅੱਗੇ ਪਿੱਛੇ ਜਾ ਸਕੇ। ਉਹ ਤੋਂ ਬਾਅਦ ਇਹਦੇ ਨਾਲ ਨਾਲ ਕਿਨਾਰੇ ਤੇ ਸੀਨ ਲਗਾਣੀ ਹੈ। ਨੈਕ ਦੇ ਉੱਪਰ ਨਹੀਂ, ਬੁਕਰਮ ਦੇ ਉੱਪਰ ਨਹੀਂ ਲਗਾਣੀ ਇਹਦੇ, ਸਿਰਫ ਇਹਦੇ ਨਾਲ ਨਾਲ ਲਗਾਣੀ ਹੈ ਸੀਨ। ਠੀਕ ਹੈ ਜੀ, ਤੇ ਬਹੁਤ ਹੀ ਸਫਾਈ 'ਚ ਔਰ ਪੱਕੀ ਸੀਨ ਲਗਾਣੀ ਹੈ। ਜਿੱਦਾਂ ਆਪਾਂ ਨਾਰਮਲ ਨੈਕ, ਸਿੰਪਲ ਨੈਕ ਤਿਆਰ ਕਰਦੇ ਹਾਂ, ਸੇਮ ਹੀ ਉੱਦਾਂ ਹੀ ਇਹ ਨੈਕ ਆਪਾਂ ਤਿਆਰ ਕਰਾਂਗੇ। ਠੀਕ ਹੈ ਜੀ, ਆਪਾਂ ਇਹਦੇ ਮਤਲਬ ਕੱਟ ਵਰਕ ਜ਼ਰੂਰ ਬਣਾਉਣੇ ਆ, ਬਹੁਤ ਹੀ ਅਰਾਮ ਨਾਲ ਬਣਾਉਣੇ ਆ। ਤੇ ਆਹਦੇ ਵਿੱਚ ਸੂਈ ਰੱਖ ਕੇ ਮਸ਼ੀਨ ਦੀ, ਉਹ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਘੁਮਾਉਣਾ। ਤੇ ਆ ਦੇਖੋ, ਮੈਂ ਸੀਨ ਲਗਾਤੀ ਆ। ਉਸ ਤੋਂ ਬਾਅਦ ਆਪਾਂ ਨੈਕ ਕੱਟ ਦਾਂਗੇ ਤੇ ਹਾਫ ਹਾਫ ਇੰਚ ਦਾ ਮਾਰਜਨ, ਹਾਫ ਨਾਲ ਵੀ ਪੈਰ ਪੈਰ, ਮਸ਼ੀਨ ਦੇ ਪੈਰ ਦਾ ਮਾਰਜਨ ਛੱਡ ਕੇ ਇੱਥੋਂ ਆਪਾਂ ਕਟਿੰਗ ਕਰ ਦੇਣੀ ਹੈ ਨਾਲ ਨਾਲ। ਠੀਕ ਹੈ ਜੀ, ਵਿੱਚੋਂ ਮੈਂ ਕੱਪੜਾ ਕਟਿੰਗ ਕਰਤਾ। ਉਹ ਤੋਂ ਬਾਅਦ ਆਪਾਂ ਇਹਦੇ ਜਿਹੜੇ ਕੱਟ ਵਰਕ ਬਣਾਏ, ਉਹਦੇ ਉੱਪਰ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਕੱਟ ਲਗਾਵਾਂਗੇ, ਤਾਂ ਕਿ ਗਲਾ ਸਿੱਧਾ ਕਰਨ ਲੱਗਿਆਂ ਕੋਈ ਪ੍ਰੋਬਲਮ ਨਾ ਹੋਏ, ਵਲ ਨਾ ਪਵੇ। ਠੀਕ ਹੈ ਜੀ, ਆਪਾਂ ਪੂਰੇ ਨੈਕ ਤੇ ਆਪਾਂ ਕੱਟ ਲਗਾ ਲਾਂਗੇ ਧਾਗੇ ਨੂੰ ਛੱਡ ਕੇ, ਤੇ ਬਹੁਤ ਹੀ ਧਿਆਨ ਨਾਲ ਕੱਟ ਲਗਾਣੇ ਆ।
ਆਹ ਦੇਖੋ, ਜਿੱਦਾਂ ਮੈਂ ਬਹੁਤ ਧਿਆਨ ਨਾਲ ਕੱਟ ਲਗਾ ਰਹੀ ਹਾਂ ਹੌਲੀ ਹੌਲੀ ਕਿ ਧਾਗਾ ਨਾ ਕਟਿੰਗ ਹੋ ਜੇ। ਠੀਕ ਹੈ ਜੀ, ਤੇ ਮੈਂ ਕੱਟ ਲਗਾ ਤੇ ਉਸ ਤੋਂ ਬਾਅਦ ਆਪਾਂ ਗਲੇ ਨੂੰ ਸਿੱਧਾ ਕਰਾਂਗੇ ਤੇ ਦੂਜੇ ਪਾਸੇ ਪਰਤ ਦਾਂਗੇ। ਆਹ ਦੇਖੋ, ਇਹਦੇ ਕੱਟ ਕੱਢ ਕੇ ਤੇ ਗਲੇ ਨੂੰ ਸਿੱਧਾ ਕਰ ਲੈਣਾ ਤੇ ਚੰਗੀ ਤਰ੍ਹਾਂ ਕੱਟ ਕੱਢ ਲੈਣੇ ਇਹਦੇ ਤੇ ਵਲ ਕੱਢ ਲੈਣੇ ਆ ਤੇ ਤੁਸੀਂ ਪ੍ਰੈਸ ਨਾਲ ਸੈੱਟ ਕਰ ਲੈਣਾ। ਠੀਕ ਹੈ ਜੀ, ਤੇ ਮੈਂ ਗਲੇ ਨੂੰ ਸਿੱਧਾ ਕਰ ਲਿਆ। ਕੱਟ ਕੱਢਣ ਤੋਂ ਬਾਅਦ ਉਹਦੇ ਉੱਪਰ ਇੱਕ ਕੱਚੀ ਸੀਨ ਲਗਾ ਰਹੀ ਹਾਂ। ਬਾਅਦ 'ਚ ਆਪਾਂ ਤਰਪਾਈ ਕਰ ਲਾਂਗੇ। ਜਦੋਂ ਤਰਪਾਈ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹ ਕੱਚੀ ਸੀਨ ਉਧੇੜ ਦਾਂਗੇ। ਠੀਕ ਹੈ ਜੀ, ਮੇਰਾ ਗਲਾ ਤਿਆਰ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੇਖੋ ਕਿੰਨਾ ਪਿਆਰਾ ਨੈਕ ਲੱਗ ਰਿਹਾ, ਬਹੁਤ ਹੀ ਸੋਹਣਾ ਲੱਗ ਰਿਹਾ ਤੇ ਬਹੁਤ ਹੀ ਟ੍ਰੈਂਡਿੰਗ 'ਚ ਚੱਲ ਰਿਹਾ ਨੈਕ। ਤੇ ਆ ਦੇਖੋ, ਤੁਹਾਨੂੰ ਮੈਂ ਫੁੱਲ ਸੂਟ ਵੀ ਦਿਖਾਣੀ ਆ। ਫੁੱਲ ਸੂਟ ਦੀ ਸ਼ਰਟ ਦੀ ਸਟਿਚਿੰਗ ਕੀਤੀ ਹੋਈ ਹੈ ਮੈਂ ਤੇ ਬਹੁਤ ਹੀ ਪਿਆਰੀ ਫਿਟਿੰਗ ਬਣੀ ਇਹਦੀ ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਮੈਂ ਸਿੰਪਲ ਹੀ ਹੈ, ਲੈਸ ਲੂਸ ਕੁਛ ਨਹੀਂ ਲਗਾਈ, ਸਿੰਪਲ ਹੀ ਬਣਾਇਆ ਵਾ। ਆ ਦੇਖੋ, ਨੈਕ ਬਹੁਤ ਪਿਆਰਾ ਲੱਗ ਰਿਹਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇੱਕ ਕਮੈਂਟ ਜ਼ਰੂਰ ਕਰਨਾ, ਕਮੈਂਟ ਦੱਸਣਾ। ਤਾਂ thank you for watching. ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਜੀ। Thank you for watching.